ਪਉੜੀ। ਧਧਾ ਧਾਵਤ ਤਉ ਮਿਟੈ ਸੰਤ ਸੰਗ ਹੋਏ ਬਾਸ।
ਧੱਦਾ ਧਾਵਤ ਤਉ ਮਿਟੈ, ਜਿਹੜਾ ਮਨ ਭੱਜਿਆ ਫਿਰਦਾ ਨਾ, ਇਹ ਸ਼ਾਂਤੀ ਨਾਲ ਕਦ ਬੈਠੂਗਾ ਚੁੱਪ ਕਰਕੇ? ਜੇ ਸੰਤ ਸੰਗ ਵਾਸ ਹੋਵੇ ਤਾਂ। ਅੰਤਰ ਆਤਮਾ ਜਿਹੜੀ ਇਹਦੀ, ਜਿਹਨੂੰ ਪ੍ਰਭ ਕਿਹਾ ਨਾ, ਉਹੀ ਸੰਤ ਹੈ। ਜਦ ਆਪਣੇ ਮੂਲ ਨਾਲ ਜੁੜੂ ਨਾ, ਤਾਂ ਇਹਦਾ ਧਾਵਣ ਮਿਟਣਾ, ਤਾਂ ਇਹਦੀ ਨੱਠ ਭੱਜ ਮਿਟਣੀ ਹੈ। ਕਿਉਂ ਉੱਥੋਂ ਰਸ ਆਉਣਾ ਇਹਨੂੰ ਅਸਲ 'ਚ। ਰਸ ਤਾਂ ਚਾਹੀਦਾ ਇਹਨੂੰ, ਉਹ ਭੁੱਖ ਤਾਂ ਉਸ ਰਸ ਦੀ ਹੈ। ਭੁਲੇਖਾ ਇਹਨੂੰ ਇਹ ਪੈ ਗਿਆ ਵੀ ਸੰਸਾਰ ਦੇ ਜਿਹੜੇ ਰਸ ਨੇ ਸਰੀਰ ਨੂੰ ਚਾਹੀਦੇ ਨੇ, ਜੇ ਮੇਰੇ ਕੋਲ ਬਹੁਤੇ ਆ ਜਾਣ ਸ਼ਾਇਦ ਮੇਰਾ ਇਹਨਾਂ ਨਾਲ ਮਿਟ ਜਾਵੇ। ਪਹਿਲੀ ਚਿੰਤਾ ਸਾਨੂੰ ਸਰੀਰ ਦੀ ਹੈ। ਅਸੀਂ ਕਹਿੰਦੇ ਸਰੀਰ ਤੋਂ ਨਿਸ਼ਚਿੰਤ ਹੋ ਕੇ ਫੇਰ ਕਰਾਂਗੇ ਗਾਹਾਂ ਦੀ ਗੱਲ। ਸਰੀਰ ਦੀ ਉਹ ਚਿੰਤਾ ਇੰਨੀ ਵਧੀ ਜਾਂਦੀ ਹੈ, ਇਹਦੀਆਂ ਲੋੜਾਂ ਵਧਾਈ ਜਾਂਦੇ, ਇਹਦੀ ਚਿੰਤਾ ਮੁੱਕਦੀ ਹੋਈ ਨਹੀਂ ਹੈ। ਇਸ ਕਰਕੇ ਇਹਦਾ ਧਾਵ, ਇਹਦਾ ਭੱਜਣ ਨੱਠ ਇਹਦੀ ਮੁੱਕਦੀ ਹੋਈ ਨਹੀਂ। ਇੰਨੀ ਲੰਬੀ ਜ਼ਿੰਦਗੀ ਨਹੀਂ ਹੈ ਵੀ ਮੁੱਕ ਜਵੇ। ਜਿਹੜੇ ਰਾਜੇ ਦਾ ਰਾਜਾ ਉਹ ਕਹਿੰਦਾ ਮੈਂ ਵਧਾ ਲਾਂ, ਹੋਰ ਵਧਾ ਲਾਂ, ਫਿਰ ਕਿਹੜਾ ਮੁੱਕਦੀ ਹੈ?
ਧੁਰ ਤੇ ਕਿਰਪਾ ਕਰੋ ਆਪ ਤਉ ਹੋਏ ਮਨੇ ਪ੍ਰਗਾਸ।
ਧੁਰ ਤੇ ਕਿਰਪਾ ਕਰੋ ਆਪ। ਜੇ ਪਰਮੇਸ਼ਰ ਦੀ ਦਰਗਾਹ ਤੋਂ ਹੀ ਕਿਰਪਾ ਹੋਵੇ ਨਾ, ਤਾਂ ਮਨ 'ਚ ਪ੍ਰਗਾਸ ਹੁੰਦਾ, ਤਾਂ ਭਗਤ ਬਣਦਾ। ਅਸਲ ਦੇ ਵਿੱਚ ਕੀ ਹੁੰਦਾ ਹੈ, ਇਹ ਇੱਕ ਪ੍ਰੋਗਰਾਮ ਵੀ ਹੁੰਦਾ ਹੈ। ਜਿਵੇਂ ਸਕੂਲਾਂ ਕਾਲਜਾਂ 'ਚ ਪੜ੍ਹਦਿਆਂ ਨੂੰ ਹੀ ਉੱਤੋਂ ਦੇਖ ਲੈਂਦੇ ਨੇ, ਪਿਛਲੇ ਨੰਬਰ ਦੇਖ ਕੇ ਵੀ ਐ ਇੰਟੈਲੀਜੈਂਟ ਬੰਦੇ ਨੇ, ਇਹ ਲੈ ਕੇ ਜਾਣਾ। ਅਜੇ ਪੜ੍ਹਦੇ ਹੁੰਦੇ ਨੇ, ਜਦੇ ਹੀ ਕੰਪਨੀਆਂ ਵਾਲੇ ਲੈ ਜਾਂਦੇ ਨੇ, ਜਦੇ ਹੀ ਸਰਕਾਰ ਲੈ ਜਾਂਦੀ ਹੈ। ਅੱਗੇ ਸਰਕਾਰਾਂ ਦੇਖਦੀਆਂ ਰਹਿੰਦੀਆਂ, ਜਿਹੜੇ ਇੰਟੈਲੀਜੈਂਟ ਹੁੰਦੇ ਸੀ ਨਾ ਰਾਜੇ, ਉਹਨਾਂ ਨੂੰ ਉਹ ਚੰਗੇ ਚੰਗੇ ਅਹੁਦਿਆਂ ਵਾਸਤੇ ਆਪ ਪੜ੍ਹਾ ਕੇ ਆਪ ਕਾਬਲ ਬਣਾਉਂਦੇ ਸੀ ਕੰਮ ਲੈਣ ਵਾਸਤੇ। ਹੁਣ ਤਾਂ ਕਾਬਲੇ ਬੰਦੇ ਹੀ ਇੰਨੇ ਮਿਲਦੇ ਨੇ, ਸਕੂਲ ਕਾਲਜ ਇੰਨੇ ਹੋ ਗਏ, ਏਦਾਂ ਕਰਦੇ ਨੇ। ਇਵੇਂ ਜਿਹੜੇ ਕਾਬਲ ਆਦਮੀ ਹੁੰਦੇ ਨੇ ਇੱਧਰ ਆਉਂਦੇ, ਉਹਦੇ ਕੰਮ ਵੀ ਲੈਣਾ ਹੁੰਦਾ ਨਾ, ਭਗਤਾਂ ਦੇ ਵੀ ਕੰਮ ਲੈਣਾ ਹੁੰਦਾ। ਉਹਨਾਂ ਤੇ ਧੁਰੋਂ ਕਿਰਪਾ ਹੁੰਦੀ ਹੈ ਤਾਂ ਭਗਤ ਬਣਦਾ, ਵੈਸੇ ਨਹੀਂ ਹੁੰਦਾ। ਦਸਮ ਪਾਤਸ਼ਾਹ ਨੇ ਇਹੀ ਗੱਲ ਦੱਸੀ ਹੈ ਅਸਲ 'ਚ, ਉੱਤੇ ਹੋਰ ਕੁਝ ਨਹੀਂ ਦੱਸਿਆ। ਉਹ ਤਾਂ ਕਹਾਣੀ ਸੁਣਾਈ ਹੈ ਸਾਨੂੰ ਐਵੇਂ ਬਣਾ ਕੇ। ਉਹ ਧੁਰੋਂ ਕਿਰਪਾ ਵਾਲੀ ਗੱਲ ਖੋਲ੍ਹੀ ਹੈ ਇਹ।
ਬਚਿੱਤਰ ਨਾਟਕ ਵਾਲੀ
ਬਚਿੱਤਰ ਨਾਟਕ ਵਾਲੀ ਜਿਹੜੀ ਗੱਲ ਖੋਲੀ ਹੈ, ਧੁਰੋਂ ਕਿਰਪਾ ਵਾਲੀ ਖੋਲੀ ਹੈ, ਤ੍ਰੇਤੇ ਦੀ ਗੱਲ ਦੱਸੀ ਹੈ। ਧੁਰੋਂ ਕਿਰਪਾ ਤੇ ਹੀ ਜਨਮ ਹੁੰਦਾ, ਪਹਿਲਾਂ ਹੀ ਪਤਾ ਹੁੰਦਾ ਉਹਨੂੰ, ਚਾਹੇ ਨਾ ਪਤਾ ਹੋਵੇ, ਉੱਥੇ ਪਹਿਲਾਂ ਹੀ ਪ੍ਰੋਗਰਾਮ ਹੁੰਦਾ ਵੀ ਇਹ ਤੋਂ ਗੱਲ ਜਿੰਦਾ ਇਹ ਤੋਂ ਖੁਲਾ ਦੇਣਾ। ਜਿਹੜਾ ਤਾਲਾ ਲੱਗਿਆ ਨਾ ਮੰਦਰ ਨੂੰ, ਉਹਨੂੰ ਕੁੰਜੀ ਦੇ ਕੇ ਭੇਜ ਦਿੰਦੇ ਨੇ ਨਾ ਵੀ ਇਹਨੂੰ ਕੁੰਜੀ ਦੇਣੀ ਹੈ, ਜੋ ਦਿੱਤੀ ਨਹੀਂ ਹੁੰਦੀ। ਕੁੰਜੀ ਸੰਤ ਨਾਲ ਦੇਣੀ ਹੈ ਨਾ, ਉਹਨੂੰ ਕੁੰਜੀ ਦੇਣ ਦਾ ਪ੍ਰੋਗਰਾਮ ਪਹਿਲਾਂ ਹੁੰਦਾ, ਤੈਅ ਹੁੰਦਾ ਵੀ ਇਹਨੂੰ ਕੁੰਜੀ ਦੇਣੀ ਹੈ।
ਪ੍ਰੋਗਰਾਮ ਤੈਅ ਹੁੰਦਾ ਪਹਿਲਾਂ,
ਜਿਹਨੂੰ ਦੇਣੀ ਹੈ ਉਹਨੂੰ ਭਾਵੇਂ ਨਹੀਂ ਪਤਾ ਹੁੰਦਾ।
ਧੁਰ ਤੇ ਕਿਰਪਾ ਕਰੋ ਆਪ ਤੋ ਹੋਏ ਮਨੇ ਪ੍ਰਗਾਸ।
ਤੋ ਹੋਏ ਮਨੇ ਪ੍ਰਗਾਸ, ਬਸ ਉਹਦੇ ਮਨ 'ਚ ਪ੍ਰਗਾਸ ਹੋ ਜਾਂਦਾ, ਉਹਦਾ ਜਿੰਦਾ ਖੁੱਲ ਗਿਆ, ਉਹ ਫਿਰ ਕੁੰਜੀ ਦੱਸ ਦਿੰਦਾ ਵੀ ਆਹ ਕੁੰਜੀ ਹੈ ਭਾਈ। ਉਹਨਾਂ ਦਾ ਗਿਆਨ ਹੈ ਕੁੰਜੀ ਹੈ, ਉਹ ਗੁਰਬਾਣੀ ਦਾ ਗਿਆਨ ਹੈ ਕੁੰਜੀ ਹੈ, ਹੋਰ ਕੁੰਜੀ ਕੀ ਹੈ? ਉਹਨੂੰ ਤਾਂ ਗੁਰਬਾਣੀ ਦੀ ਸੋਝੀ ਉਹ ਮਿਲਦੀ ਹੈ। ਉਹਨੂੰ ਦੱਸ ਦਿੰਦੇ ਨੇ ਵੀ ਗੁਰਬਾਣੀ ਦੀ ਸੋਝੀ ਐ ਆਊਗੀ। ਵੀ ਗੁਰਬਾਣੀ ਜਿਹੜੀ ਜਦ ਇਹਨੂੰ ਅਸੀਂ ਗੁਰੂ ਮੰਨ ਲਿਆ ਬਾਣੀ ਨੂੰ, ਫਿਰ ਇਹਦੇ ਭਰੋਸਾ ਕਰ ਲੈਂਦੇ ਜੇ ਲੈ ਮਸਲਾ ਹੱਲ ਸੀ। ਗੁਰੂ ਮੰਨ ਲਿਆ, ਭਰੋਸਾ ਕੀਤਾ ਨਹੀਂ। ਜੇ ਬਾਣੀ ਗੁਰੂ ਹੈ, ਬਾਣੀ ਤੇ ਪੁੱਛੋ ਵੀ ਤੇਰੇ ਅਰਥ ਕੀ ਨੇ, ਦੱਸ, ਗੱਲ ਖਤਮ ਹੋਈ। ਬਾਣੀ ਗੁਰੂ ਹੈ, ਭਰੋਸਾ ਬਾਣੀ ਤੇ ਹੈ ਨਹੀਂ। ਗੁਰੂ ਹੋਣ ਦਾ ਭਰੋਸਾ ਨਹੀਂ। ਕਿਹੋ ਜਿਹਾ ਭਰੋਸਾ? ਮੱਥਾ ਟੇਕ ਕੇ ਪਦਾਰਥ ਮੰਗਣ ਦਾ ਭਰੋਸਾ। ਉਹ ਪਦਾਰਥ ਨਹੀਂ ਇੱਥੋਂ ਮਿਲਦੇ ਹਨ। ਪਦਾਰਥ ਦੇ ਕੇ ਦੁੱਖ ਦਾ ਦਾਰੂ ਹੈ, ਸੁੱਖ ਰੋਗ ਹੈ। ਇੱਥੇ ਦੁੱਖ ਤਾਂ ਮਿਲ ਸਕਦਾ, ਸੁੱਖ ਨਹੀਂ ਮਿਲਣਾ ਇੱਥੋਂ।
ਜੋ ਤੋਂ ਮਿਲਣਾ ਸੀ ਉਹ ਮੰਗਦੇ ਗਿਆਨ।
ਇਹ ਰੋਗ ਨਹੀਂ ਦੇਣ ਵਾਲੀ ਚੀਜ਼ ਹੈ, ਇਹ ਰੋਗ ਹਟਾਉਣ ਵਾਲੀ ਚੀਜ਼ ਹੈ। ਇਹ ਦਾਰੂ ਹੈ, ਇਹ ਚੋਂ ਦੁੱਖ ਵੀ ਦਾਰੂ ਹੈ। ਇਹ ਦੁੱਖ ਨਾਲ ਹੀ ਸਮਝ ਆਉਂਦੀ ਹੈ, ਜੇ ਦੁੱਖ ਨਾ ਹੋਵੇ ਸਮਝ ਨਹੀਂ ਆਉਂਦੀ ਹੈ। ਕਿਸੇ ਨਾ ਕਿਸੇ ਪ੍ਰੋਬਲਮ ਕਰਕੇ ਸਮਝ ਆਉਂਦਾ। ਪ੍ਰੋਬਲਮ ਚਾਹੇ ਕੋਈ ਹੋਵੇ, ਪ੍ਰੋਬਲਮਾਂ ਕਈ ਹੋ ਸਕਦੀਆਂ ਨੇ, ਭਾਂਤ ਭਾਂਤ ਦੀ ਹੋ ਸਕਦੀ ਹੈ।
ਧੁਰ ਤੇ ਕਿਰਪਾ ਕਰੋ ਆਪ ਤੋ ਹੋਏ ਮਨੇ ਪ੍ਰਗਾਸ।
ਮਨ ਪ੍ਰਕਾਸ਼ ਕਿਵੇਂ ਹੁੰਦਾ ਹੈ? ਜਾਂ ਧੁਰੋਂ ਹੀ ਕਿਰਪਾ ਹੁੰਦੀ ਹੈ।
ਧਨ ਸਾਚਾ ਤੇਊ ਸੱਚ ਸ਼ਾਹਾ।
ਧਨ ਸਾਚਾ, ਪਹਿਲਾਂ ਗੱਲ ਸਾਚਾ ਧਨ। ਦੇਖੋ, ਲੈਣੇ ਨੂੰ ਗਿਆਨ ਹੋਣਾ, ਨਾ ਲੈਣੇ ਨੂੰ ਪਤਾ, ਨਾ ਨਾਨਕ ਨੂੰ ਪਤਾ, ਦੋਹਾਂ ਨੂੰ ਨਹੀਂ ਪਤਾ। ਇਹ ਗੱਲ ਸੱਚ ਹੈ, ਦੋਹਾਂ ਨੂੰ ਨਹੀਂ ਪਤਾ। ਨਾਨਕ ਨੂੰ ਇੰਨੀ ਗੱਲ ਤਾਂ ਹੈ ਵੀ ਗੱਲ ਹੋਰ ਕਿਸੇ ਨੂੰ ਗਿਆਨ ਹੋਣਾ ਚਾਹੀਦਾ, ਹੋ ਸਕਦਾ। ਹੌਸਲਾ ਇੰਨਾ ਮਨ ਦੇ ਵਿੱਚ, ਇੰਨਾ ਮਨ 'ਚ ਹੌਸਲਾ ਹੈ ਵੀ ਗਿਆਨ ਦੂਏ ਨੂੰ ਹੋ ਸਕਦਾ, ਕਿਉਂ ਨਹੀਂ ਹੋ ਸਕਦਾ?
ਇੰਨਾ ਹੌਸਲਾ ਤਾਂ ਹੈ। ਬੰਦਾ ਕਿੱਥੇ ਹੈ ਨਹੀਂ ਪਤਾ। ਸਾਰੇ ਫਿਰ ਕੇ ਟੋਲ ਲਿਆ, ਕਿਤੇ ਵੀ ਹੋ ਸਕਦਾ। ਜਿੱਥੇ ਭਗਤਾਂ ਨੇ ਉਪਦੇਸ਼ ਕੀਤਾ ਉੱਥੇ ਹੀ ਹੋ ਸਕਦਾ ਨਾ। ਮੁਸਲਮਾਨਾਂ ਦੇ ਵੀ ਜਾਇਆ ਉੱਥੇ ਵੀ ਨਹੀਂ ਹੈ, ਲੱਭਿਆ ਕਿਤੋਂ ਨਹੀਂ। ਦਹਿ ਤੇ ਢੂੰਡ ਘਰ ਹੀ ਮੈਂ ਪਾਇਆ, ਮੇਲ ਪਿਆ ਸਤਿਗੁਰੂ ਮਿਲਾਇਆ। ਜਦ ਮੇਲ ਪਿਆ ਤਾਂ ਆਪ ਹੀ ਆ ਗਿਆ, ਘਰ 'ਚ ਆ ਗਿਆ। ਜਦ ਟੋੜਿਆ ਤਾਂ ਮਿਲਿਆ ਨਹੀਂ, ਯਤਨ ਨਾਲ ਨਹੀਂ ਮਿਲਿਆ। ਪਰ ਯਤਨ ਕਿਹਨੇ ਕਰਾਇਆ? ਯਤਨ ਵੀ ਉਹਨੇ ਕਰਾਇਆ। ਉਹਨੇ ਕਹਾ ਵੀ ਛਿੱਟਾ ਤਾਂ ਦਿਆ, ਜੇ ਇਹਨੂੰ ਯਤਨ ਨਾ ਇਹਦੇ ਦਿਮਾਗ 'ਚ ਪਾਇਆ ਯਤਨ, ਇਹਨੇ ਛਿੱਟਾ ਕਿਵੇਂ ਦਊ ਸਾਰੇ? ਹੋਰ ਗੁਰੂ ਨਹੀਂ ਕੋਈ ਗਿਆ ਛਿੱਟਾ ਦੇਣ। ਛਿੱਟਾ ਨਾਨਕ ਤੋਂ ਦਵਾਇਆ, ਸਾਰੇ ਛਿੱਟਾ ਦੇ ਦਿੱਤਾ ਜਾ ਕੇ, ਦੁਬਾਰਾ ਜਗਾ ਤੇ। ਪਹਿਲਾਂ ਜਾਗ ਥੋੜਾ ਬਹੁਤਾ ਦੁੱਧ ਥਾਈ ਭਗਤਾਂ ਦਾ ਜਾਗ ਲਾਇਆ ਜਾ ਕੇ, ਫੇਰ ਜਗਾਇਆ ਏ ਵੀ ਆਹ ਗੱਲ ਐ ਨਹੀਂ ਐ ਐ। ਫੇਰ ਲੋਕ ਚੱਲ ਪਏ। ਕੁੜਬੁੜ ਕੁੜਬੁੜ ਤਾਂ ਹੁੰਦੀ ਸੀ ਨਾ ਭਗਤਾਂ ਦੀ ਗੱਲ ਦੀ, ਕੁੜਬੁੜ ਕੁੜਬੁੜ ਤਾਂ ਸਿੱਖਾਂ 'ਚ ਵੀ ਹੁੰਦੀ ਹੈ, ਪਰ ਉਹ ਗੱਲ ਨਹੀਂ ਪਤਾ ਲੱਗਦਾ ਕੀ ਹੈ। ਅੰਦਰ ਦਾ ਕੁੜਬੁੜ ਕੁੜਬੁੜ ਖਾਸੇ ਲੋਕਾਂ ਦੇ ਹੁੰਦੀ ਹੈ ਵੀ ਗੱਲ ਕੀ ਹੈ, ਉਦੋਂ ਕੀ ਸੀ, ਹੁਣ ਕੀ ਗੱਲ ਹੈ, ਜਿਹੜੀ ਸਮਝ ਨਹੀਂ ਆ ਰਹੀ। ਸਮਝ ਛੇਤੀ ਆ ਜੂਗੀ ਗੱਲ ਕੀ ਹੈ। ਜਿਹੜਾ ਅੰਦਰੋਂ ਸਮਝਣਾ ਚਾਹੁੰਦਾ ਉਹਨੂੰ ਸਮਝ ਆ ਜੂਗੀ ਬਸ। ਜਿਹੜਾ ਸਮਝਣਾ ਚਾਹੁੰਦਾ ਹੀ ਨਹੀਂ ਉਹਨੂੰ ਨਹੀਂ।
ਧਨ ਸਾਚਾ ਤੇਊ ਸੱਚ ਸ਼ਾਹਾ।
ਧਨ ਸਾਚਾ ਤੇ ਉਹ ਸੱਚ,
ਤੇਊ ਸੱਚ ਸ਼ਾਹ।
ਜਿਹੜਾ ਸਾਚਾ ਧਨ ਜਿਹਦੇ ਕੋਲ ਹੈ, ਜਿਹਦੇ ਕੋਲ ਸਾਚਾ ਧਨ ਹੈ, ਸੱਚ ਦਾ ਗਿਆਨ ਹੈ, ਅਸਲ ਦੇ ਵਿੱਚ ਸ਼ਾਹ ਉਹਨੂੰ ਮੰਨਿਆ ਦਰਗਾਹ ਦੇ ਵਿੱਚ, ਦਰਗਾਹ ਅਨੁਸਾਰ ਉਹੀ ਸ਼ਾਹ ਹੈ।
ਤੇਊ ਸੱਚ ਸ਼ਾਹਾ।
ਸੱਚ ਸਹੀ ਮੈਨੇ ਸ਼ਾਹ ਉਹ ਹੈ, ਕਿਉਂਕਿ ਧਨ ਨਾਮ ਤੇ ਬਿਨਾਂ ਕਿਸੇ ਚੀਜ਼ ਨੂੰ ਧਨ ਦਰਗਾਹ 'ਚ ਨਹੀਂ ਮੰਨਿਆ ਗਿਆ। ਸੰਸਾਰੀ ਧਨ ਵੇਖਿਆ, ਉਹਦੇ ਕੋਲ ਵੇਖਿਆ ਜਾਂਦਾ, ਸੰਸਾਰੀ ਧਨ ਤਾਂ ਵੇਖਿਆ, ਇਹਨੂੰ ਤਾਂ ਨਫ਼ਰਤ ਕੀਤੀ ਹੈ ਦਰਗਾਹ 'ਚ, ਕਿ ਨਫ਼ਰਤ ਐ ਕਰਦੀ ਹੈ, ਉਹਨਾਂ ਨੂੰ ਪਾੜਦੀ ਹੈ ਨਾ ਮਾਇਆ, ਪਾੜਦੀ ਮਾਇਆ ਵਿਰੋਧੀ ਤੇ ਦੇਖੋ, ਵਿਰੋਧੀ ਧੜੇ 'ਚ ਖੜੀ ਚੀਜ਼ ਨੂੰ ਉੱਥੇ ਮਾਨਤਾ ਕਿਵੇਂ ਮਿਲੂਗੀ? ਵਿਰੋਧੀ ਧੜੇ 'ਚ ਖੜੀ ਚੀਜ਼ ਨੂੰ ਨਾ।
ਭਗਤਾਂ ਨੇ ਤਾਂ ਹੀ ਬੈਰ ਮੰਨੇ ਨੂੰ ਕਹੋ ਕੀ ਬੈਰ ਤੀਨ ਲੋਕ ਕੀ ਪਿਆਰੀ।
ਹਾਂ, ਬੈਰ ਮੰਨੇ ਇਹ ਲੋਕ ਕੀ ਪਿਆਰੀ ਹੈ, ਕਲਪਨਾ ਨੂੰ ਕਿਹਾ
ਹੂੰ।
ਹਰ ਹਰ ਪੂੰਜੀ ਨਾਮ ਵਿਸਾਹਾ।
ਜਿਹੜੇ ਮਾਇਆ ਨੂੰ ਪ੍ਰੇਮ ਕਰਦੇ ਨੇ, ਤਿੰਨ ਲੋਕ ਵਾਲੇ ਲੋਕ ਨੇ ਉਹ। ਗੁਰਦੁਆਰਿਆਂ 'ਚ ਵੀ ਤਿੰਨ ਲੋਕ ਦੀ ਗੱਲ ਹੋ ਰਹੀ ਹੈ। ਮਾਇਆਧਾਰੀ ਨੇ ਸਾਰੇ ਉਹ। ਮਾਇਆ ਦੀ ਗੱਲ ਹੈ, ਮਾਇਆ ਦੇ ਰਿਕਾਰਡ ਹੈ। ਇਹ ਤਾਂ ਰਿਕਾਰਡ ਕਦੇ ਨਹੀਂ ਉਹਨਾਂ ਨੇ ਕੀਤਾ ਵੀ ਕਿੰਨੇ ਲੋਕ ਇੱਥੇ ਪਾਸ ਹੋਏ, ਸਿੱਖੀ ਦਾ ਕੀ ਹਾਲ ਹੈ, ਕਿਉਂ ਸਿੱਖੀ ਥੱਲੇ ਨੂੰ ਜਾਂਦੀ ਹੈ। ਕਦੇ ਇਹਨਾਂ ਨੇ ਮੀਟਿੰਗ ਵਿੱਚ ਚਰਚਾ ਕੀਤੀ ਹੈ ਇਸ ਗੱਲ ਦੀ? ਲੋੜ ਹੀ ਨਹੀਂ, ਇਹਦੀ ਲੋੜ ਨਹੀਂ ਹੈ ਉਹਨਾਂ ਨੂੰ। ਹਾਂ, ਗੋਲਕ ਕਿਉਂ ਘਟ ਗਈ, ਇਹਦੀ ਲੋੜ ਹੈ, ਇਹ ਤੇ ਚਰਚਾ ਕਰਦੇ ਨੇ। ਗੋਲਕ ਦਾ ਹਿਸਾਬ ਕਰਦੇ ਨੇ। ਗੋਲਕ ਵਾਸਤੇ ਮੀਟਿੰਗਾਂ ਹੁੰਦੀਆਂ ਨੇ ਸ਼੍ਰੋਮਣੀ ਕਮੇਟੀ ਦੀਆਂ, ਹੋਰ ਕਾਹਦੇ ਵਾਸਤੇ ਹੁੰਦੀਆਂ ਨੇ? ਪਬਲਿਕ ਦਾ ਕਰੈਕਟਰ ਕਿੱਥੇ ਚਲਾ ਗਿਆ ਜਾਂ ਸੰਤ ਕਿਉਂ ਪੈਦਾ ਹੋ ਗਏ, ਸਿੱਖੀ ਕਿਉਂ ਥੱਲੇ ਨੂੰ ਗਈ, ਇਹਦੇ ਵਾਸਤੇ ਤਾਂ ਕਦੇ ਉਹਦਾ ਉਹਨਾਂ ਨੂੰ ਫਿਕਰ ਹੀ ਨਹੀਂ, ਉਹਨਾਂ ਦਾ ਵਿਸ਼ਾ ਹੀ ਨਹੀਂ ਹੈ ਉਹ, ਉਹਨਾਂ ਦਾ ਕੋਈ ਵਿਸ਼ਾ ਨਹੀਂ।
ਹਰ ਹਰ ਪੂੰਜੀ ਨਾਮ ਵਿਸਾਹਾ।
ਜਿਹੜੀ ਚੀਜ਼ ਖਾਤਰ ਅਸੀਂ ਖਰਚ ਕਰਦੇ ਹਾਂ, ਉਹਦਾ ਰਿਜ਼ਲਟ ਕੀ ਆਉਂਦਾ, ਉਹ ਵਿਸ਼ਾ ਹੋਣਾ ਚਾਹੀਦਾ ਸੀ ਸਾਨੂੰ। ਜਿੰਨਾ ਗੋਲਕ ਦਾ ਪੈਸਾ ਖਰਚਾ ਹੁੰਦਾ ਕਾਹਦੇ ਵਾਸਤੇ ਚਾਹੀਦਾ? ਸਿੱਖੀ ਦਾ ਥੱਲੇ ਨੂੰ ਸਿੱਖੀ ਕਿਉਂ ਜਾ ਰਹੀ ਹੈ ਬਾਵਜੂਦ ਇੰਨਾ ਖਰਚ ਕਰਨ ਦੇ? ਲੋੜ ਹੀ ਨਹੀਂ। ਅੰਦਰੋਂ ਆਪ ਸਿੱਖ ਨਹੀਂ ਹੋਣਾ। ਜੇ ਸਿੱਖੀ ਪੈਦਾ ਹੋ ਗਈ ਸਾਈਡ ਤੇ, ਇਹਨਾਂ ਨੂੰ ਆਪ ਨੂੰ ਖਤਰਾ ਵੀ ਸਾਨੂੰ ਗੁਰਦੁਆਰੇ 'ਚ ਨਹੀਂ ਰਹਿਣ ਦੇਣਾ ਕਿਸੇ ਨੇ। ਇਹਨਾਂ ਨੂੰ ਆਪ ਨੂੰ ਖਤਰਾ, ਇਹਨਾਂ ਨੂੰ ਸ਼੍ਰੋਮਣੀ ਕਮੇਟੀ ਦੇ ਕਹਿੰਦੇ ਮੈਂਬਰ ਨਹੀਂ ਬਣਨ ਦੇਣਾ, ਇਹਨਾਂ ਨੂੰ ਕਿਸੇ ਨੇ ਪ੍ਰਧਾਨ ਨਹੀਂ ਬਣਨ ਦੇਣਾ, ਇਹਨਾਂ ਨੂੰ ਗੁਰਦੁਆਰਿਆਂ 'ਚ ਵੜਨ ਨਹੀਂ ਦੇਣਾ ਕਿਸੇ ਨੇ, ਇਹਨਾਂ ਨੂੰ ਵੋਟਾਂ ਨਹੀਂ ਕਿਸੇ ਨੇ ਦੇਣੀਆਂ, ਇਹਨਾਂ ਨੂੰ ਕੁਰਸੀਆਂ ਨਹੀਂ ਮਿਲਣੀਆਂ, ਇਹਨਾਂ ਦੇ ਸਭ ਕੁਝ ਖਿਲਾਫ ਚਲਾ ਜਾਊਗਾ। ਉਹ ਸਭ ਜਾਣਦੇ ਨੇ ਇਸ ਗੱਲ ਨੂੰ, ਸਮਝਦੇ ਨੇ ਇਸ ਗੱਲ ਨੂੰ। ਜਿਨ੍ਹਾਂ ਨੇ ਬਦਲਿਆ ਸੀ ਨਾ, ਰਾਜ ਬਿਨਾਂ ਨਹੀਂ ਧਰਮ ਚੱਲਿਆ, ਉਹਨਾਂ ਨੂੰ ਪਤਾ ਸੀ ਵੀ ਧਰਮ ਬਿਨਾਂ ਨਹੀਂ ਰਾਜ ਚੱਲਿਆ ਹੈ, ਲਿਖਿਆ ਜਾਣ ਕੇ ਬਦਲ ਲਿਆ। ਅਮਾਨ ਨੇ ਕੱਲ ਅਖਬਾਰ 'ਚ ਬਿਆਨ ਦੇ ਦਿੱਤਾ, ਇਨ ਸਿੱਖਨ ਕੋ ਦੋ ਪਾਤਸ਼ਾਹੀ, ਕਿੱਥੇ ਲਿਖਿਆ? ਇਹ ਤਾਂ ਕਿਸੇ ਬੰਦੇ ਦਾ ਲਿਖਿਆ ਹੈ, ਮਨਮੁਖ ਦਾ। ਉਹ ਮਨਮੁਖ ਦਾ ਲਿਖਿਆ ਠੀਕ ਹੈ, ਗੁਰਬਾਣੀ ਦਾ ਲਿਖਿਆ ਕੋਈ ਵੈਲਿਊ ਨਹੀਂ। ਕਿਉਂ ਮਾਨ ਨੂੰ ਚੰਗੀ ਉਹ ਗੱਲ ਲੱਗਦੀ ਹੈ, ਮੈਨੂੰ ਕਿਹੜੀ ਚੰਗੀ ਗੱਲ ਲੱਗਦੀ ਹੈ? ਮੈਂ ਵੈਲਿਊ ਉਹਨੂੰ ਦੇਣੀ। ਗੁਰਬਾਣੀ ਦੀ ਗੱਲ ਮੈਨੂੰ ਨਹੀਂ ਚੰਗੀ ਲੱਗਦੀ, ਮੈਂ ਉਹਨੂੰ ਕਿਉਂ ਵੈਲਿਊ ਦਵਾਂ? ਇਸ ਗੱਲ ਨੂੰ ਤਾਂ ਵੈਲਿਊ ਦੇਤੀ। ਫਿਰ ਗਰੀਬ ਨੂੰ ਸਿੱਖਣ ਕੋ ਦਊਂ ਪਾਤਸ਼ਾਹੀ, ਇਹ ਤਾਂ ਇਤਿਹਾਸ ਦੀ ਗੱਲ ਹੈ। ਮਨਮੁਖ ਦੀ ਲਿਖਤੀ, ਮਨਮੁਖ ਨੇ ਲਿਖਾਈ ਕਿਹਨੇ ਹੈ? ਮਿਸਲਾਂ ਵਾਲਿਆਂ ਨੇ। ਇਤਿਹਾਸ ਕਿਹਨੇ ਲਿਖਾਇਆ? ਮਿਸਲਾਂ ਵਾਲਿਆਂ ਨੇ ਲਿਖਾਇਆ ਗੁਰਮਤਿ ਤੋਂ ਖਿਲਾਫ। ਕਿਉਂ ਆਪ ਗੁਰਮਤਿ ਤੋਂ ਖਿਲਾਫ ਤੇ ਸਾਰੇ। ਇਤਿਹਾਸ ਮਿਸਲਾਂ ਵੇਲੇ ਲਿਖਿਆ ਗਿਆ ਸਾਰਾ ਹੀ। ਆ ਜਿਹੜਾ ਗ੍ਰੰਥ ਹੈ ਨਾ ਚੱਲਦਾ, ਆਪਣੇ ਜਾਂ ਤਾਂ ਸੂਰਜ ਪ੍ਰਕਾਸ਼ ਵਗੈਰਾ, ਇਹਦਾ ਮਿਸਲਾਂ ਵਾਲੇ ਲਿਖਾਏ ਨੇ। ਉਲਟ ਆਪਣੇ ਹੱਕ 'ਚ ਲਿਖਾ ਲਿਆ ਉਹਨਾਂ ਨੇ, ਗੁਰਮਤਿ ਤੋਂ ਖਿਲਾਫ ਹੈ ਸਾਰਾ। ਇਹਨਾਂ ਨੂੰ ਇਹੀ ਚੰਗਾ ਲੱਗਦਾ, ਗੁਰਬਾਣੀ ਨਹੀਂ ਚੰਗੀ ਲੱਗਦੀ। ਗੁਰਬਾਣੀ ਤਾਂ ਇਹਨਾਂ ਨੂੰ ਕਹਿੰਦੀ ਹੈ, ਗੁਰਬਾਣੀ ਤਾਂ ਇਹਨਾਂ ਦਾ ਕੰਨ ਮਰੋੜਦੀ ਹੈ। ਤਬੋ ਰਾਜ ਰਾਜੋ ਨਰਕ ਕਾਹਦੇ ਨਹੀਂ ਚੰਗਾ ਲੱਗਿਆ ਮਨ ਨੂੰ? ਇਹ ਕਾਹਦੇ ਨਹੀਂ ਚੰਗਾ ਲੱਗਦਾ? ਇਹ ਤਾਂ ਗੁਰਬਾਣੀ ਦਾ ਵਾਕ ਹੈ।
ਰਾਜ ਨਾ ਚਾਹੂੰ ਮੁਕਤ ਨਾ।
ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਕਿਉਂ ਨਹੀਂ ਚੰਗਾ ਲੱਗਦਾ? ਕਿਉਂ ਰਾਜ ਚਾਹੁੰਦਾ ਉਹ ਆਪ ਛੱਡਣਾ ਪਊਗਾ ਤਾਂ ਨਹੀਂ ਚੰਗਾ ਲੱਗਦਾ। ਗੁਰਬਾਣੀ ਤਾਂ ਅਲਰਜੀ ਕਰਦੀ ਹੈ ਨਾ ਲੋਕਾਂ ਨੂੰ। ਸਾਰੇ ਇੱਕੋ ਜਿਹੇ ਹੀ ਨੇ, ਕੋਈ ਫਰਕ ਨਹੀਂ ਹੈਗਾ ਇਹਨਾਂ 'ਚ। ਗੁਰਬਾਣੀ ਤਾਂ ਅਲਰਜੀ ਕਰਦੀ ਹੈ ਸਾਰਿਆਂ ਨੂੰ, ਜਿਹੜੇ ਰਾਜ ਚਾਹੁੰਦੇ ਨੇ ਅਲਰਜੀ ਕਰਦੀ ਹੈ ਗੁਰਬਾਣੀ ਉਹਨਾਂ ਨੂੰ। ਗੁਰਬਾਣੀ ਤਾਂ ਉਹਨਾਂ ਦੇ ਖਿਲਾਫ ਹੈ।
ਹਰ ਹਰ ਪੂੰਜੀ ਨਾਮ ਵਿਸਾਹਾ।
ਹਰ ਹਰ ਪੂੰਜੀ ਨਾਮ ਵਿਸਾਹ। ਉਹਦੇ ਕੀ ਹੁੰਦੀ ਹੈ? ਵਿਸਾਹ ਹੁੰਦਾ ਖਰੀਦਦਾ। ਖਰੀਦਦਾ ਕੀ ਹੈ? ਨਾਮ ਖਰੀਦਦਾ, ਨਾਮ ਵਧਾਉਂਦਾ।
ਵਿਸਾਹਾ।
ਕਿਸੇ ਕੀਮਤ ਤੇ ਖਰੀਦਣਾ ਪਵੇ, ਨਾਮ ਨਹੀਂ ਛੱਡਦਾ ਉਹ। ਗੁਰੂ ਘਰ ਚ ਜਿਨ੍ਹਾਂ ਨੂੰ ਮਿਲਿਆ ਤਨ ਮਨ ਧਨ ਸੌਂਪਤਾ, ਖਰੀਦਿਆ ਲਈ ਮਹਿੰਗੇ ਮੋਲ ਜੀ ਸੱਟੇ,
ਜੀ ਸੱਟੇ।
ਆਪਣਾ ਮਨ ਦੇ ਕੇ ਲਈ ਹੈ। ਮਨ ਦੇ ਰਾਮ ਲਿਓ ਹੈ ਮੋਲ। ਇਹ ਮਨ ਵੇਚੇ ਤੇ ਮਿਲਦਾ, ਮਨ ਵੇਚੇ ਸਤਿਗੁਰ ਕੇ ਪਾਸ। ਇਹਨਾਂ ਦੀ ਕਿਹੜਾ ਵੇਚ ਦੂ ਮਨ? ਸਿਆਸਤਦਾਨ ਮਨ ਵੇਚ ਦੇਣਗੇ। ਇਹ ਮਨ ਵੇਚ ਕੇ ਸਿੱਖੀ ਮਿਲਦੀ ਹੈ। ਮਨ ਵੇਚੇ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ। ਔਰ ਰਾਜ ਤਾਂ ਇਹਨਾਂ ਦੀ ਮਗਰ ਮਗਰ ਫਿਰੇ ਤੁਰਿਆ, ਜੇ ਲਾਇਕ ਹੋਣ।